ਜੀ, ਤੁਸੀਂ ਦੇਖ ਰਹੇ ਹੋ, ਸਾਡੇ ਸਨਮੁਖ ਬੈਠੇ ਨੇ ਜੀ ਅ, Nirmal Sidhu ਜੀ। ਬਹੁਤ ਸੋਹਣੇ ਸੋਹਣੇ ਇਹਨਾਂ ਨੇ ਸਾਨੂੰ ਪ੍ਰੋਗਰਾਮ ਦੇ ਵਿੱਚ ਗੀਤ ਸੁਣਾਏ ਔਰ ਦਿਲ ਨਹੀਂ ਕਰਦਾ ਹੁਣ ਇਹਨਾਂ ਨੂੰ ਅਲਵਿਦਾ ਕਹਿਣ ਨੂੰ, ਤੇ ਦਿਲ ਤਾਂ ਕਰ ਰਿਹਾ ਕਿ ਜਿੰਨੇ ਵੀ ਮਕਬੂਲ ਗੀਤ ਅੱਜ ਤੱਕ ਸੁਣੇ ਆ ਰਿਕਾਰਡਡ, ਤੇ ਉਹ ਸਾਹਮਣੇ ਫੇਸ ਟੂ ਫੇਸ ਸੁਣੇ ਜਾਣ ਜੀ।
ਪਰ ਅੱਜ ਅਸਲ ਦੇ ਵਿੱਚ ਮੇਰੀ ਬਦਕਿਸਮਤੀ ਕਹਿ ਲਓ ਤੁਸੀਂ, ਮੇਰੀ ਵੀ ਤਮੰਨਾ ਹੁੰਦੀ ਵੀ ਜੇ ਮੈਂ ਜਦੋਂ ਦੂਰਦਰਸ਼ਨ ਤੇ ਆਵਾਂ ਤਾਂ ਮੈਂ ਦਿਲੋਂ ਗਾਵਾਂ ਪੂਰਾ, ਹੈ ਨਾ। ਪਰ ਅੱਜ ਤਾਂ ਮੈਨੂੰ ਆਉਣਾ ਹੀ ਬਹੁਤ ਮੁਸ਼ਕਿਲ ਸੀਗਾ ਕਿਉਂਕਿ ਖਾਂਸੀ, ਜ਼ੁਕਾਮ, ਬੁਖਾਰ ਬਹੁਤ ਜ਼ਿਆਦਾ ਸੀ।
ਜੀ।
ਲੇਕਿਨ ਫਿਰ ਵੀ ਦੇਖੋ, ਮੇਰਾ ਇਸ਼ਕ ਦੇਖੋ ਦੂਰਦਰਸ਼ਨ ਦੇ ਨਾਲ ਕਿ ਮੈਂ ਫਰੀਦਕੋਟ ਤੋਂ ਪੰਜ ਵਜੇ ਉੱਠਿਆ, ਨਹਾ ਧੋ ਕੇ ਛੇ ਵਜੇ ਐਗਜ਼ੈਕਟ ਚੱਲਿਆ ਤੇ ਅੱਠ ਵੱਜ ਕੇ ਪੰਜ ਮਿੰਟ ਤੇ ਮੈਂ ਜਲੰਧਰ ਪਹੁੰਚ ਗਿਆ।
ਹੂੰ। ਹੂੰ। ਕੀ ਬਾਤ ਜੀ।
ਧੁੰਦ ਪਈ ਸੀਗੀ, ਪਹੁੰਚਣਾ ਹੀ ਪਹੁੰਚਣਾ, ਹੈ ਨਾ।
ਹੂੰ।
ਸੋ ਇੱਕ ਅਮ, ਦੂਰਦਰਸ਼ਨ ਤੇ ਜਦੋਂ ਆਉਣਾ ਹੁੰਦਾ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਰੇਡੀਓ ਤੇ ਆਉਣਾ ਹੁੰਦਾ ਨਾ, ਮੇਰੇ ਲਈ ਬਹੁਤ ਵੱਡਾ ਸਰਪ੍ਰਾਈਜ਼ ਹੁੰਦਾ ਹੈ, ਮੇਰੇ ਲਈ ਬਹੁਤ ਵੱਡਾ ਚੈਲੰਜ ਹੁੰਦਾ, ਮੈਨੂੰ ਤਿਆਰੀ ਵੀ ਕਰਨੀ ਪੈਂਦੀ।
ਹੂੰ।
ਪਰ ਅੱਜ ਜ਼ਿਆਦਾ ਮੇਰਾ ਗਲਾ ਸਹੀ ਨਹੀਂ ਸੀ, ਇਸ ਕਰਕੇ ਮੈਂ Live ਨਹੀਂ ਤੁਹਾਨੂੰ ਸੁਣਾਇਆ। ਸੋ ਨੈਕਸਟ ਟਾਈਮ ਜਦੋਂ ਆਵਾਂਗੇ ਉਦੋਂ ਪ੍ਰੋਮਿਸ ਹੈ
ਬਟ ਤੁਹਾਡੀ ਸ਼ਿੱਦਤ ਹੈ ਜਿਹੜੀ ਤੁਸੀਂ ਤੁਹਾਨੂੰ ਖਿੱਚ ਲੈ ਕੇ ਆ ਗਈ ਹੈ ਖਿੱਚ ਕੇ, ਤੇ ਮੈਨੂੰ ਲੱਗਦਾ ਹੈ ਕਿ ਆਪਾਂ ਬਹੁਤ ਜਲਦੀ ਫਿਰ ਦੂਰਦਰਸ਼ਨ ਦੇ ਵਿਹੜੇ ਮਿਲਾਂਗੇ।
ਬਿਲਕੁਲ ਮਿਲਾਂਗੇ, ਹਾਂਜੀ। ਬਾਕੀ ਅਹ, ਦੇਖੋ ਐਂਕਰ ਹਰ ਜਗ੍ਹਾ ਤੇ ਜਾਂਦੇ ਆ, ਮਿਲਦੇ ਨੇ। ਕਈ ਵਾਰੀ ਇਸ ਤਰ੍ਹਾਂ ਦੇ ਐਂਕਰ ਵੀ ਸਾਨੂੰ ਮਿਲ ਜਾਂਦੇ ਆ ਵੀ ਜਿਹੜੇ ਸਾਨੂੰ ਪੁੱਛਦੇ ਵੀ ਤੁਹਾਡੇ ਬਾਰੇ ਦੱਸੋ, ਮੈਂ ਕੀ ਪੁੱਛਾਂ।
ਹੂੰ।
ਉਹ ਤੇ ਆਪਣੇ ਕੀ ਕਹਿੰਦੇ ਨੇ, ਮੂੰਹੋਂ ਮਿੱਠੂ ਅਹ ਮੀਆਂ ਮਿੱਠੂ ਬਣਨਾ ਬਹੁਤ ਮੁਸ਼ਕਲ ਹੋ ਜਾਂਦਾ।
ਜੀ।
ਪਰ ਕਈ ਵਾਰੀ ਵੀ ਤੁਹਾਡੇ ਵਰਗੇ ਜਿਹੜੇ ਮੰਝੇ ਹੋਏ, ਜਿਹੜੇ ਸੁਲਝੇ ਹੋਏ, ਮਤਲਬ ਜਿਹੜੇ ਅਹ, ਲੋਕ ਮਿਲਦੇ ਆ, ਉਹ ਤੁਹਾਡੇ ਬਾਰੇ ਪਹਿਲਾਂ ਹੀ ਸਾਰਾ ਕੁਝ ਜਾਣਦੇ ਹੁੰਦੇ ਆ, ਬਲਕਿ ਤੁਹਾਨੂੰ ਐਸੀਆਂ ਕਈ ਚੀਜ਼ਾਂ ਉਹ ਪੁੱਛ ਲੈਂਦੇ ਜਿਹੜੀਆਂ ਤੁਹਾਡੇ ਦਿਮਾਗ 'ਚ ਹੁੰਦੀਆਂ ਨਹੀਂ ਕਦੇ।
ਹੁੰਦੀਆਂ ਨਹੀਂ, ਕਿਉਂਕਿ ਅਸੀਂ ਪੂਰੀ ਅਹ, ਦੇਖ ਕੇ ਆਈਦਾ, ਨਾਲੇ ਵੈਸੇ ਵੀ ਖੋਜ ਕਰਕੇ ਆਈਦਾ, ਔਰ ਵੈਸੇ ਵੀ ਅਸੀਂ ਤੁਹਾਨੂੰ ਬਚਪਨ ਤੋਂ ਸੁਣਦੇ ਆ ਰਹੇ ਹਾਂ।
ਸੋ ਖੋਜ ਕਰਕੇ।
ਸਾਨੂੰ ਤੁਹਾਡੇ ਸਾਰੇ ਗੀਤਾਂ ਦਾ ਪਤਾ ਆ, ਸਭ ਕੁਝ ਪਤਾ ਆ, ਕਿੱਦਾਂ ਤੁਸੀਂ ਮਿਹਨਤ ਕੀਤੀ, ਇੱਥੇ ਤੱਕ ਪਹੁੰਚੇ।
Thank you, thank you
ਕਿਉਂਕਿ ਅੱਜ ਦੇ ਸਮਾਜ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਤੁਹਾਡੇ ਵਰਗੇ ਗਾਇਕ ਬਹੁਤ ਘੱਟ ਹੈ, ਤੇ ਜਿਵੇਂ ਏ ਗ੍ਰੇਡ ਆਰਟਿਸਟ ਹੋ ਤੁਸੀਂ ਰੇਡੀਓ ਦੇ, ਇਹ ਕੋਈ ਛੋਟੀ ਗੱਲ ਨਹੀਂ।
ਜੀ। ਬਹੁਤ ਵੱਡਾ ਸਨਮਾਨ ਹੈ ਜੀ, ਬਿਲਕੁਲ ਜੀ।
ਜੀ ਜੀ।
ਤੇ ਇਹ ਪ੍ਰਮਾਤਮਾ ਦੀ ਬਖਸ਼ਿਸ਼ ਹੈ ਔਰ ਸਰੋਤਿਆਂ ਦਾ ਪਿਆਰ ਹੈ ਤੇ ਚਲੋ ਮਿਹਨਤ ਤਾਂ ਬੰਦੇ ਦੀ ਹੁੰਦੀ, ਮਿਹਨਤ ਤੋਂ ਬਿਨਾਂ ਕੁਝ ਹੁੰਦਾ ਨਹੀਂਗਾ।
ਜੀ।
ਤੇ ਦੂਰਦਰਸ਼ਨ ਦੇ ਵਿੱਚ ਆ ਕੇ ਬਹੁਤ ਜ਼ਿਆਦਾ ਮਨ ਖੁਸ਼ ਹੁੰਦਾ। ਬਾਕੀ ਅੱਜ ਵਾਲੀ Interview ਜਿਹੜੀ ਹੈਗੀ ਆ, ਉਹ ਲਿੰਕ ਆਪਾਂ ਪਾ ਦੇਣਾ ਤੇ ਸਰੋਤੇ ਅਹ, ਦੇਖੋ Interview ਤੋਂ ਜ਼ਿਆਦਾ ਅਹ, ਜੀ ਕੀ ਕੀ ਕਹਿੰਦੇ ਨੇ, ਬੋਨਸ, ਅਸੀਂ ਬੋਨਸ ਦੇ ਦਿੱਤਾ ਕਿ ਉਹ ਗੱਲਾਂ ਜਿਹੜੀਆਂ ਹਾਲੇ Interview ਵਿੱਚ ਨਹੀਂ ਆਈਆਂ ਸੀ, ਉਹ ਗੱਲਾਂ ਵੀ ਕਰ ਲਈਆਂ ਤੇ ਥੱਲੇ ਆਪਾਂ ਲਿੰਕ ਪਾ ਦੇਣਾ, ਇਸ ਕਰਕੇ ਲੋਕਾਂ ਨੇ ਉਹ ਵੀ ਦੇਖ ਲੈਣਾ।
ਬਿਲਕੁਲ। <laughs> ਜੀ। ਜੀ, ਬਿਲਕੁਲ। ਵਾਕਈ ਜੀ।
ਤੇ ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਤੁਸੀਂ ਬਹੁਤ ਅੱਛਾ।
ਜੀ, ਸਾਡੀ ਖੁਸ਼ਕਿਸਮਤੀ ਹੈ ਤੁਸੀਂ ਸਾਡੇ ਵਿਹੜੇ ਦੇ ਵਿੱਚ ਆਏ। ਤੁਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, thank you very much, thank.
Thank you.